ਹਾਂ ਹਾਏ, ਆ ਲੈ ਓਏ, ਪੀ ਕੇ ਫੇਰ ਆ ਗਿਆ ਈ ਓ।
ਹਾਂ ਮਾਂ।
ਵੇ ਤੈਨੂੰ ਕਹੀਦਾ ਵਾ ਵੀ ਜਦੋਂ ਤੂੰ ਜਾਣਾ ਹੁੰਦਾ ਵਿਆਹਾਂ ਸ਼ਾਦੀਆਂ ਦੇ ਵਿੱਚ ਤੇ ਘੱਟ ਪੀਆ ਕਰ ਤੂੰ, ਹੈਂ?
ਮੈਂ ਕਿੱਥੇ ਪੀਤੀ, ਉਹ ਤਾਂ ਮੁੰਡੇ ਮੰਡੇ ਲੱਗੇ ਆ।
ਡਿੱਗਣ ਤੂੰ ਡਿਆ ਵਾ ਤੇ ਅਜੇ ਤੂੰ ਪੀਤੀ ਨੀ ਗੀ, ਦੱਸ।
ਉਹ ਜਾ ਮਾਂ, ਕੰਮ ਕਰ ਜਾ ਕੇ, ਮੈਨੂੰ ਪੀਣ ਦੇ। ਉਹ ਠੇਕਾ ਕਿੱਥੇ ਆ?
ਵੇ ਰੱਜਾ ਕਿੱਦਾਂ ਈ ਆ ਤੇ ਇਹਨੂੰ ਆਪਣੇ ਆਪ ਦੀ ਹੋਸ਼ ਨਹੀਂ ਤੇ ਅਜੇ ਵੀ ਠੇਕਾ ਲੱਭਣ ਡਿਆ ਈ ਓਏ।
ਮੈਂ ਜਾਣਾ ਵਾ, ਮੈਨੂੰ ਜਾਣ ਦੇ ਮਾਂ।
ਕਿਤੇ ਵੀ ਨੀ ਜਾਣਾ, ਜਾ ਅੰਦਰ ਜਾ ਕੇ ਲੰਮਾ ਪੈ। ਹਾਂ, ਦੱਸ ਕਿੰਨਾ ਮੁੰਡੇ ਨੇ ਦੁਖੀ ਕੀਤਾ ਈ ਓ, ਹੈਂ? ਉਹ ਇੱਕ ਚੰਗਾ ਨਿਕਲ ਆਇਆ ਈ ਓ ਤੇ ਆਹ ਪਤਾ ਨਹੀਂ ਕਿਹਦੇ ਤੇ ਚਲ ਗਿਆ ਈ ਓ। ਵੇ ਉੱਠ ਤਾਂ, ਅੰਦਰ ਚੱਲ। ਉੱਠ, ਇੱਥੇ ਪੈ ਗਿਆ ਵਾ, ਇਹਨੂੰ ਇਹ ਨਹੀਂ ਪਤਾ ਲੱਗਦਾ ਵੀ ਮਾਂ ਮੇਰੀ ਨੇ ਅੰਦਰ ਕਿੱਦਾਂ ਖੜਨਾ ਵਾ ਮੈਨੂੰ।
ਮਾਂ, ਮੈਨੂੰ ਕਹਿੰਦੇ ਆ।
ਥੋੜੀ ਡੱਪ ਕੇ ਆ ਜਾਂਦਾ। ਦੱਸ, ਆਪਣਾ ਆਪ ਸਾਂਭਿਆ ਨਹੀਂ ਇਹਦੇ ਕੋਲ ਜਾਣ ਡਿਆ। ਅਜੇ ਠੇਕੇ ਲੱਭਦਾ ਫਿਰਦਾ ਈ ਓਏ। ਤਾਂਹ ਹੋ ਜਾ ਹੁਣ, ਇੱਧਰ ਹੋ, ਆ ਲਾਹ ਕੋਟ।
ਮਾਂ, ਮੈਨੂੰ ਸੌਣ ਦੇ।
ਸੌਣ ਤੈਨੂੰ ਕੀ ਦਵਾਂ, ਇਹਨੂੰ ਲਾਹ ਹੁਣ। ਨਾ ਇਹ ਮੇਥੋਂ ਲੱਥਣਾ ਈ ਓ ਤੇ ਨਾ ਲੈਣ ਨਾ ਦੇਣ।
ਸਵੇਰੇ ਲਾ ਦੇ।
ਖਲੋ ਜਾ, ਵਕਤ ਹੀ ਪਾਉਂਦਾ ਈ ਆ ਮੁੰਡਾ ਤੇ ਮੈਨੂੰ ਸੱਚੀ। ਵੇਖਾਂ ਕਿੱਧਰ ਨੂੰ ਪੈ ਗਿਆ ਵਾ। ਇਹੋ ਜਿਹੇ ਵਿਆਹ ਖਾਣ ਖੁਣੋਂ ਕੀ ਤੇਰਾ ਥੁੜਿਆ ਵਾ, ਆਪਣੇ ਆਪ ਦੀ ਤੈਨੂੰ ਹੋਸ਼ ਨਹੀਂ ਆ। ਫੜਾ ਜੁੱਤੀ ਲਾਹ। ਮੁੰਡੇ ਨੇ ਦੱਸ ਕਿੰਨਾ ਦੁਖੀ ਕੀਤਾ ਈ ਓ, ਰੱਜ ਕੇ ਤੇ ਆ ਗਿਆ ਈ ਓ, ਦੂਜਾ ਵੀ ਨਹੀਂ ਅਜੇ ਆਇਆ। ਉਹਨੂੰ ਮੈਂ ਆਖਾਂ ਵੀ ਇਹਦਾ ਹਾਲ ਵੇਖ ਲਾ ਆਣ ਕੇ, ਕੀ ਬਣਿਆ ਈ ਓ ਇਹਦਾ।
ਮੰਮੀ, ਕੀ ਗੱਲ, ਕੱਲੇ ਗੱਲਾਂ ਕਰੀ ਜਾਣ ਡੇ ਜੇ?
ਗੱਲਾਂ ਪੁੱਤ ਕੀ ਕਰਨੀਆਂ ਵਾ, ਤੂੰ ਕਿੱਥੋਂ ਆਇਆ ਵਾ?
ਮੈਂ ਤੁਹਾਨੂੰ ਪਤਾ ਮੇਰਾ MSc ਦਾ ਲਾਸਟ ਈਅਰ ਆ ਤੇ ਅਸਾਈਨਮੈਂਟ ਕੰਪਲੀਟ ਕਰਨੀ ਤੇ ਦੋਸਤ ਘਰ ਗਿਆ।
ਠੀਕ ਆ ਪੁੱਤ, ਪਰ ਮੈਂ ਤੇ ਬੜੀ ਦੁਖੀ ਓ।
ਉਹ ਮੰਮੀ, ਦੁਖੀ ਵਾਲੀ ਕਿਹੜੀ ਗੱਲ ਆ? ਨਿੱਕੇ ਨੇ ਫੇਰ ਚਾੜਤਾ ਕੋਈ ਅੱਜ ਚੰਨ?
ਚੰਨ ਵਾਲੀ ਕਿਹੜੀ ਗੱਲ ਵਾ, ਅੱਜ ਕੋਈ ਨਵਾਂ ਚੜਾਉਣਾ ਵਾ? ਵੇਖ ਜਾ ਕੇ ਉਹਦੀ ਹਾਲਤ, ਫੇਰ ਅੱਜ ਪੀ ਕੇ ਤੇ ਆਇਆ ਈ ਓ, ਰੱਜ ਕੇ ਆਇਆ ਵਾ, ਡਿੱਗਦਾ ਹੀ ਆਉਣ ਡਿਆ ਸੀ ਇੱਥੋਂ, ਮਸਾਂ ਹੀ ਮੈਂ ਫੜਿਆ ਈ ਓ ਉਹਨੂੰ।
ਉਹ ਮੰਮੀ, ਮੈਂ ਕੀ ਕਰਾਂ? ਮੈਂ ਤੇ ਕਾਲਜ ਸਾਰੀ ਦਿਹਾੜੀ ਉੱਥੇ ਖੱਪਦਾ ਰਹਿਣਾ ਤੇ ਘਰ ਆਈਏ ਤੇ ਇਹਦੇ ਪੰਗੇ ਆ। ਕਦੀ ਇਹਨੂੰ ਉੱਥੋਂ ਚੁੱਕ ਕੇ ਲਿਆਉਣਾ ਪੈਂਦਾ ਹੈ, ਕਦੀ ਇਹਨੂੰ ਉੱਥੋਂ। ਪਰਸੋਂ ਬੱਸ ਸਟੈਂਡ 'ਚ ਡਿੱਗਾ ਸੀ, ਉੱਥੋਂ ਮੈਂ ਚੁੱਕ ਕੇ ਲਿਆਇਆ ਇਹਨੂੰ। ਉੱਥੇ ਮੇਰੇ ਸਾਰੇ ਯਾਰ ਦੋਸਤ ਮੇਰੇ ਨਾਲ ਪੜ੍ਹਦੇ ਤੇ ਮੈਨੂੰ ਕਹਿਣ, "ਤੇਰਾ ਆਹ ਭਰਾ ਆ," ਤੇ ਮੈਨੂੰ ਇੰਨੀ ਸ਼ਰਮ ਆਈ ਉਹਨਾਂ ਬੰਦਿਆਂ ਸਾਹਮਣੇ।
ਪੁੱਤ, ਜੇ ਇਹਦਾ ਪਿਓ ਸਿਰ ਤੇ ਹੁੰਦਾ ਤੇ ਖਰਿਆ ਇਹਨੂੰ ਉਹਦਾ ਹੀ ਡਰ ਹੁੰਦਾ। ਇਹਨੇ ਤਾਂ ਸਾਡੀ ਇੰਨੀ ਜਾਨ ਤੰਗ ਕੀਤੀ ਆ, ਆਪਾਂ ਕੀ ਕਰੀਏ ਇਹਦਾ?
ਕੀ ਮੰਮੀ ਮੈਂ ਦੱਸਾਂ, ਮੈਂ ਤੇ ਖਪ ਹੀ ਗਿਆ ਵਾਂ ਇਹ ਤੋਂ। 2, 4, 6 ਮਹੀਨੇ ਮਾਤਾ ਵੇਖ, ਜੇ ਤੇ ਸੁਧਰਦਾ ਠੀਕ ਆ, ਨਹੀਂ ਤੇ ਇਹਨੂੰ ਬੇਦਖਲ ਕਰ ਦੇ। ਜਿਹੜੀ 2-2.5 ਕਿੱਲੇ ਜ਼ਮੀਨ ਹੈ ਨਾ ਰਹਿ ਗਈ, ਉਹ ਵੀ ਇਹਨੇ ਵੇਚ ਕੇ ਖਾ ਡੱਫ ਜਾਣੀ ਓ ਤੇ ਅਸੀਂ ਹੱਥ ਮਲਦੇ ਰਹਿ ਜਾਣਾ ਈ।
ਪੁੱਤ, ਜੇ ਇਹਨੂੰ ਬੇਦਖਲ ਕੀਤਾ ਤੇ ਲੋਕੀ ਸਾਨੂੰ ਕੀ ਕਹਿਣਗੇ, ਰਿਸ਼ਤੇਦਾਰ ਕੀ ਕਹਿਣਗੇ ਸਾਨੂੰ?
ਮੰਮੀ, ਦੁਨੀਆਦਾਰੀ ਨੇ ਕੀ ਕਹਿਣਾ, ਲੋਕਾਂ ਨੂੰ ਇਹਦੀਆਂ ਕਰਤੂਤਾਂ ਪਤਾ ਹੀ ਆ। ਕਦੀ ਕਿਤੋਂ ਇਹਨੂੰ ਚੱਕੀਦਾ, ਕਦੀ ਕਿਤੋਂ। ਜਦੋਂ ਕਿਤੇ ਕਿਸੇ ਰਿਸ਼ਤੇਦਾਰ ਦੇ ਵਿਆਹ ਤੇ ਜਾਈਦਾ, ਉੱਥੇ ਪੀ ਕੇ ਡਿੱਗਦਾ ਫਿਰਦਾ, ਸਾਰਾ ਸਾਡਾ ਵੀ ਮਜ਼ਾ ਖਰਾਬ ਕਰ ਦਿੰਦਾ ਵਾ ਉੱਥੇ। ਤੂੰ ਰਿਸ਼ਤੇਦਾਰਾਂ ਦਾ ਸੋਚਦੀ ਰਹਿ ਤੇ ਉਹਨੇ ਖਾ ਡੱਫ ਜਾਣੀ ਜ਼ਮੀਨ ਜਮੂਨ, ਮੁੜ ਕੇ ਹੱਥ ਮਲਾਂਗੇ ਆਪਾਂ ਦੋਵੇਂ ਜਾਣੇ।
ਚੱਲ ਆ ਪੁੱਤ, ਉਹਨੂੰ ਅੰਦਰ ਵੇਖੀਏ ਤੇ ਸਹੀ।
ਉਹ ਜਾ ਮਾਤਾ, ਅੱਗੇ ਅੱਗੇ ਤੂੰ ਜਾ, ਮੈਂ ਤੇ ਅੱਗੇ ਬਾਹਰੋਂ ਖਪਿਆ ਤਪਿਆ ਆਇਆ, ਆਉਣਾ ਮੈਂ ਤੇਰੇ ਪਿੱਛੇ ਪਿੱਛੇ।
ਆ ਜਾ ਫਿਰ, ਉਹਨੂੰ ਹੁਣ ਵੇਖਣਾ ਤੇ ਹੈ ਕਿ ਨਹੀਂਗਾ?
ਹਾਂ, ਵੇਖਣਾ ਉਹਨੂੰ।
ਕੰਬਲ ਦੇ ਕੇ ਆਈ ਹਾਂ ਉਹਦੇ ਉੱਤੇ ਤੇ ਉਦਾਂ ਹੀ ਭਾਵੇਂ ਪਿਆ ਹੋਵੇ ਹੁਣ।
ਯਾਰ ਮੈਂ ਕਰਾਂ ਭਰਾ, ਮੈਂ ਤੇ ਆਪ ਖਪ ਗਿਆ ਤੁਹਾਡੇ ਪੰਗਿਆਂ 'ਚ।
ਰਾਹੁਲ, ਉੱਠ ਤਾਂ, ਉੱਠ ਤਾਂ।
ਆ ਮੈਂ ਕਿਆ ਚੜ ਗਿਆ ਦਿਨ?
ਆਹੋ ਤੇ ਹੋਰ ਕੀ,
ਦਿਨ ਚੜਿਆ, ਚੱਲ ਉੱਠਦਾ, ਬਾਹਰ ਜਾ ਕੇ ਮੂੰਹ ਮਾਂ ਧੋ, ਤੈਨੂੰ ਹੋਸ਼ ਆਏ।
ਵੇ
ਡਾ ਤੂੰ ਜਲੂਸ ਸਾਡਾ ਕਢਾਇਆ ਗਲੀ ਗਵਾਂਢ।
ਆਪਣੇ ਆਪ ਦੀ ਨੀ ਹੋਸ਼ ਇਹਨੂੰ ਤੇ।
ਉੱਠ ਬਹਿ ਇੱਥੇ।
ਪੁੱਤ, ਮੇਰੀ ਗੱਲ ਸੁਣ, ਤੂੰ ਜਦੋਂ ਆਇਆ ਹਾਂ ਤੇ ਕੀ ਤੇਰੀ ਹਾਲਤ ਸੀ?
ਹੂੰ।
ਤੈਨੂੰ ਇੰਨਾ ਨਹੀਂ ਪਤਾ ਲੱਗਾ ਵੀ ਮੇਰੀ ਮਾਂ ਮੈਨੂੰ ਕਿੱਦਾਂ ਚੁੱਕ ਕੇ ਤੇ ਅੰਦਰ ਖੜੂਗੀ?
ਉਹ ਮੰਮੀ, ਉਹ ਵਿਆਹ 'ਚ ਮੁੰਡਿਆਂ ਨੇ ਜ਼ਿਆਦਾ ਪਿਆ ਤੇ ਮੈਨੂੰ ਤਾਂ ਪਤਾ ਨਹੀਂ ਲੱਗਦਾ, ਮੈਂ ਕਿਹਾ ਰੋਜ਼ ਪੀਣ ਡਿਆ ਵਾਂ।
ਤੇ ਮੁੰਡਿਆਂ ਨੇ ਕਿਹੜੀ ਤੈਨੂੰ ਢਾਹ ਕੇ ਪੁੱਤ ਪਿਆਲੀ ਸੀ? ਆਪਣਾ ਆਪ ਵੇਖੀਦਾ ਹੁੰਦਾ ਵਾ। ਅੱਜ ਤੇ ਤੈਨੂੰ ਮੁੰਡਿਆਂ ਨੇ ਪਿਆਲਤੀ, ਕਦੀ ਤੈਨੂੰ ਕਿਤਿਓਂ ਚੁੱਕ ਕੇ ਲਿਆਈਦਾ, ਕਦੀ ਤੈਨੂੰ ਕਿਤਿਓਂ ਲਿਆਈਦਾ, ਤੇ ਤੈਨੂੰ ਹੀ ਮੁੰਡੇ ਪਿਆਲਦੇ ਆ ਜ਼ਿਆਦਾ।
ਉਹ ਤੂੰ ਮਾਤਾ ਐਵੇਂ ਪੁੱਛ ਪੁੱਛ ਕਰੀ ਜਾਣੀ, ਇਹਨੂੰ ਮਾਰ ਕੇ ਧੱਕਾ ਕੱਢ ਬਾਹਰ। ਇਹਨੇ ਜਿਹੜਾ ਗੰਦ ਪਾਇਆ, ਰੋਜ਼ ਸ਼ਰਾਬ ਪੀ ਕੇ ਆ ਜਾਂਦਾ, ਸਾਡੇ ਕੋਲ ਨੀ ਤੇਰਾ ਮੂੰਹ ਵੇਖਿਆ ਜਾਂਦਾ।
ਬੋਲਦਾ ਕਿੱਦਾਂ ਵਾ?
ਕਿੱਦਾਂ ਬੋਲਦਾ? ਮੈਂ ਮਾਰ ਕੇ ਸੁੱਟ ਦਾਂਗਾ ਉੱਥੇ। ਵੱਡਾ ਆ ਤੇਰੇ ਨਾਲ ਕਿੱਡਾ ਤੂੰ
ਮੇਰੇ ਹੱਥਾਂ ਨਹੀਂ ਆ
ਉਹ ਤੇ ਤੇਰਾ ਵੱਡਾ ਭਰਾ ਵਾ।
ਇੱਥੇ ਗੰਦ ਪਾਇਆ।
ਤੇ ਬੋਲਣ ਕਿੱਦਾਂ ਡਿਆ ਵਾ?
ਤੇ ਕੋਈ ਗੱਲ ਨਹੀਂ, ਤੇਰੇ 'ਚ ਗਲਤੀ ਆ ਤਾਂ ਹੀ ਬੋਲਣ ਡਿਆ ਵਾ।
ਸ਼ਰਾਬੀ ਸਿਰੇ ਦਾ, ਅੱਗੋਂ ਅੱਖਾਂ ਕੱਢਣਾ ਤੂੰ। ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਆ ਤੈਨੂੰ ਲਾਸਟ ਵਾਰਨਿੰਗ ਈ ਓ। ਅੱਜ ਤੋਂ ਬਾਅਦ ਮੈਂ ਵੇਖ ਲਿਆ ਨਾ, ਮਾਂ ਵਿੱਚ ਆਏ ਨਾ, ਮੈਂ ਮਾਰ ਕੇ ਧੱਕਾ ਕੱਢ ਦਾਂਗਾ ਬਾਹਰ ਤੇ ਕਾਗਜ਼ੀ ਪੱਤਰੀ ਕਰ ਦਾਂਗਾ ਤੈਨੂੰ ਬਦਖਲ।
ਬਾਕੀ ਕਰ ਦੇਣਾ ਵਾ। ਹਾਂ, ਮੈਂ ਘਰ ਦਾ ਮੁੰਡਾ ਨਹੀਂ ਆ? ਤੇਰਾ ਹੀ ਸਾਰਾ ਇਕੱਲੇ ਦਾ? ਦੱਸ ਮੈਨੂੰ।
ਚੱਲ ਪੁੱਤ, ਚੁੱਪ ਕਰੋ, ਤੁਸੀਂ ਲੜੀ ਜਾਣਾ ਵਾ। ਮੇਰੇ ਵੱਲ ਵੀ ਵੇਖ ਲਓ, ਤੇਰਾ ਪਿਓ ਸਿਰ ਤੇ ਨਹੀਂ ਹੈਗਾ ਹਨਾ, ਤੇ ਫੇਰ ਵੀ ਤੂੰ ਇੰਨੀ ਗੰਦੀ ਆਦਤ ਤੈਨੂੰ ਪਈ ਆ ਵੀ ਤੂੰ ਪੀ ਕੇ ਹੀ ਘਰ ਆਉਣਾ ਹੁੰਦਾ ਵਾ। ਜੇ ਤੇਰਾ ਵੱਡਾ ਭਰਾ ਵਾ ਨਾ ਤੇ ਤੇਰੇ ਪਿਓਾਂ ਵਰਗਾ ਵਾ ਉਹ, ਤੇ ਤੈਨੂੰ ਉਹਦੇ ਗਾੜੀ ਹੱਥ ਜੋੜ ਕੇ ਮਾਫੀ ਮੰਗਣੀ ਚਾਹੀਦੀ ਆ ਵੀ ਮੈਂ ਅੱਗੇ ਤੋਂ ਇਹ ਗਲਤੀ ਨਹੀਂ ਕਰਦਾ।
ਮੈਂ ਨਹੀਂ ਮਾਫੀ ਮੂਫੀ ਮੰਗਣੀ। ਨਾਲੇ ਬੋਲਦਾ ਕਿੱਦਾਂ ਵਾ?
ਕੋਈ ਗੱਲ ਤੇ ਵੱਡਾ ਭਰਾ ਵਾ ਤੇ ਪਿਓ ਬੋਲਦੇ ਨਹੀਂ ਹੁੰਦੇ?
ਤੂੰ ਏਦਾਂ ਬੋਲਦੇ ਆ?
ਪਿਓ ਚਪੇੜਾਂ ਵੀ ਮਾਰ ਦਿੰਦੇ ਆ।
ਕੋਈ ਨਹੀਂ, ਵੇਖ ਲਾਂਗੇ ਕਿਹੜਾ ਚਪੇੜਾ ਮਾਰਦਾ ਵਾ।
ਆਹੋ, ਚੱਲਿਆ ਕਿੱਧਰ ਵਾ?
ਮੈਂ ਤੈਨੂੰ ਨਾ ਫੋਨ ਕਰਨ ਨੂੰ 2 ਮਿੰਟ ਲਾਉਣੇ, ਅੰਦਰ ਕਦੋਂ ਲੱਗਿਆ
ਚੱਲਾਂ ਮੈਂ ਵੀ, ਮੈਂ ਚੱਲਾਂ। ਉਹ ਵੇਖ ਲਾਂਗੇ ਤੇਰੇ 'ਚ ਕਿੰਨਾ ਕੁ ਦਮ ਆ।
ਦਮ ਤੇ ਤੈਨੂੰ ਮੈਂ ਦਮ ਦੱਸਾਂ। ਅਵੇਲਾ ਆਪਣੇ ਲਾਡਲੇ ਦੀਆਂ ਕਰਤੂਤਾਂ, ਇੱਕ ਤੇ ਸ਼ਰਾਬ ਪੀਣ ਡਿਆ ਤੇ ਉੱਤੋਂ ਮੈਨੂੰ ਅੱਖਾਂ ਕੱਢਣ ਡਿਆ। ਤੇ ਮੈਂ ਤੇਰੇ ਮੂੰਹ ਨੂੰ ਮਾਤਾ ਚੁੱਪ ਆ, ਨਹੀਂ ਤੇ ਮੈਂ ਡਾਂਗੋ ਡਾਂਗੀ ਕੁੱਟ ਦੇਣਾ ਇਹਨੂੰ ਕਿਸੇ ਦਿਨ ਇੱਥੇ। ਫਿਰ ਤੂੰ ਕਹਿਣਾ ਮੇਰਾ ਮਹੱਲੇ 'ਚ ਜਲੂਸ ਨਿਕਲਦਾ ਹੈ।
ਪੁੱਤ, ਮੇਰੀ ਗੱਲ ਸੁਣ, ਹੁਣ ਉਹ ਹੈ ਹੀ ਇਦਾਂ ਦਾ ਵਾ ਤੇ ਕੀ ਕਰਾਂ? ਘਰੋਂ ਕੱਢਾਂ ਉਹਨੂੰ ਮੈਂ? ਕਿੱਧਰ ਘੱਲ ਦਵਾਂ? ਜੇ ਉਹ ਗੱਲ ਸੁਣ ਚੰਗਾ ਹੁੰਦਾ, ਤੂੰ ਮਾੜਾ ਨਿਕਲ ਆਉਂਦਾ ਤੇ ਫਿਰ ਮੈਂ ਤੈਨੂੰ ਕਿੱਥੇ ਕੱਢ ਦੇਣਾ ਸੀ? ਮੈਨੂੰ ਤੇ ਤੇਰਾ ਵੀ ਓਨਾ ਹੀ ਦੁੱਖ ਵਾ, ਉਹਦਾ ਵੀ ਓਨਾ ਹੀ ਦੁੱਖ ਵਾ। ਇਸ ਕਰਕੇ ਤੇ ਜੇ ਉਹ ਇਦਾਂ ਦਾ ਵਾ ਨਾ ਤੇ ਤੂੰ ਉਹਨੂੰ ਪਿਆਰ ਨਾਲ ਸਮਝਾਇਆ ਕਰ।
ਆਪੇ ਸਮਝ ਜੂਗਾ।
ਚੱਲ ਠੀਕ ਆ ਮਾਤਾ, ਜਿੱਦਾਂ ਤੂੰ ਕਹਿੰਦੀ ਆ ਮੈਂ ਵੀ ਸਮਝ ਲੈਣਾ ਤੇਰੀ ਗੱਲ।
ਆਹੋ।
ਅੱਗੋਂ ਉਹ ਤੇਰੀ ਗੱਲ ਸਮਝੇ ਕਿ ਨਾ ਸਮਝੇ ਮੈਨੂੰ ਨਹੀਂ ਪਤਾ।
ਕਦੋਂ ਫਿਰ ਪੇਪਰ ਪੂਪਰ?
ਪੇਪਰ ਮੰਮੀ ਅਗਲੇ ਮਹੀਨੇ ਆ ਤੇ ਸਰ ਕਹਿੰਦੇ ਸੀ ਵੀ ਅਸਾਈਨਮੈਂਟ ਕੰਪਲੀਟ ਕਰ ਲਓ।
ਅੱਛਾ। ਉਹ ਵੇਖ ਕੀ ਹੋ ਗਿਆ ਈ ਇਹਨੂੰ, ਫੜ ਇਹਨੂੰ।
ਉਹਨੂੰ ਕੀ ਹੋ ਗਿਆ ਹੁਣ? ਬਹਿ ਇੱਥੇ।
ਕੀ ਹੋਇਆ ਈ?
ਉਹ ਨਹੀਂ ਮੰਮੀ, ਢਿੱਡ 'ਚ ਪੀੜ ਬੜੀ ਹੋਣ ਡਈ ਆ।
ਹਾਏ, ਕੀ ਹੋ ਗਿਆ ਢਿੱਡ 'ਚ?
ਚੰਗਾ ਭਲਾ ਹੀ ਤੇ ਹੈ ਹੁਣ ਇਹ। ਪਹਿਲਾਂ ਘੱਟ ਪੀ ਲਿਆ ਕਰੋ।
ਜਾ ਇਹਨੂੰ ਲੈ ਜਾ, ਲੈ ਜਾ ਡਾਕਟਰ ਕੋਲ ਲੈ ਜਾ ਇਹਨੂੰ।
ਹਾਂ ਚੱਲ ਆ ਮੈਂ ਤੈਨੂੰ
ਮੰਮੀ, ਅੱਜ ਤੇ ਮੈਂ ਪੀਤੀ ਵੀ ਨਹੀਂ ਆ।
ਹੁਣ ਪੀਤੀ ਨੀ।
ਤੇ ਪਹਿਲਾਂ ਹੀ ਪੀਤੀ ਦੇ ਨੁਕਸ ਪਏ ਹੋਣੇ ਨੇ ਕਿ।
ਚੱਲ ਮੈਂ ਤੈਨੂੰ ਚੈੱਕ ਕਰਾ ਕੇ ਆਵਾਂ।
ਜਾ, ਹਮ ਮੋਟਰਸਾਈਕਲ ਬਾਹਰ ਹੀ ਆ ਤੇ ਲੈ ਜਾ ਇਹਨੂੰ।
ਚੱਲ ਬਹਿ ਜਾ ਇੱਥੇ।
ਕਿਉਂ, ਕੀ ਦੱਸਿਆ ਡਾਕਟਰ ਨੇ?
ਮਾਤਾ ਡਾਕਟਰ ਕਹਿੰਦਾ ਇਹਨੂੰ ਆਈ ਹੈ ਇਨਫੈਕਸ਼ਨ ਖੂਨ 'ਚ, ਠੀਕ ਆ?
ਹਾਂ, ਅੱਛਾ।
ਤੇ ਹੁਣ ਜਿਹੜਾ ਖਾਣ ਪੀਣ ਆ ਵੇਖ ਕੇ ਖਾਏ ਪੀਏ। ਕਹਿੰਦਾ ਜੇ ਤੇ ਪੀਊਗਾ ਤੇ ਇਹ ਵਧਣੀ ਆ, ਘਟਣੀ ਨਹੀਂ ਗੀ ਹੈਗੀ। ਤੇ ਹੁਣ ਤੁਸੀਂ ਇਹਨੂੰ ਸਮਝਾ ਲਓ, ਜੇ ਇਹਨੇ 4 ਕੁ ਦਿਨ ਕੱਢਣੇ ਆ ਤੇ ਠੀਕ ਆ, ਨਹੀਂ ਤੇ ਪੀ ਜਾਵੇ।
ਨਾ ਪੁੱਤ ਏਦਾਂ ਨਾ ਆਖ, ਵਾਹਿਗੁਰੂ ਆਖ। ਹੁਣ ਵੀ ਤੂੰ ਸਮਝਣਾ ਕਿ ਨਹੀਂ ਸਮਝਣਾ?
ਨਹੀਂ ਮੰਮੀ, ਚੱਲ ਗਾਂਹ ਤੋਂ ਨਹੀਂ ਪੀਂਦਾ ਹੁਣ। ਗਾੜੀ ਐਵੇਂ ਮੁੰਡੇ ਮੰਡੇ ਪਿਆ ਦਿੰਦੇ ਹੁੰਦੇ ਸੀ, ਮੈਂ ਤਾਂ ਕਰਕੇ ਪੀ ਲੈਂਦਾ ਹਾਂ, ਤੇ ਮੈਨੂੰ ਨਹੀਂ ਪਤਾ ਵੀ ਸ਼ਰਾਬ ਇੰਨੀ ਖਤਰਨਾਕ ਹੁੰਦੀ ਆ।
ਨਹੀਂ ਯਕੀਨ ਤੇ ਆ ਚੈੱਕ ਕਰ ਲੈ ਭਰਾ, ਸਿਹਤ ਤੋਂ ਜ਼ਰੂਰੀ ਕੋਈ ਨਹੀਂ ਚੀਜ਼ ਹੈਗੀ। ਇਹ ਆਪਣੇ ਦਿਮਾਗ 'ਚ ਪਾ ਲਾ ਤੇ ਕੰਮ ਕਰ ਚੰਗੀ ਤਰ੍ਹਾਂ ਕਰ।
ਚੱਲ ਵੱਡਾ ਭਰਾ ਮੇਰਾ, ਮਾਫ ਕਰੀ ਮੈਨੂੰ, ਤੇ ਅੱਜ ਤੋਂ ਬਾਅਦ ਮੈਂ ਸ਼ਰਾਬ ਨਹੀਂ ਪੀਂਦਾ। ਤੇ ਮੰਮੀ ਜੀ, ਤੁਸੀਂ ਵੀ ਮੈਨੂੰ ਮਾਫ ਕਰਿਓ।
ਹਾਂ,
ਅੱਜ ਤੋਂ ਬਾਅਦ ਮੰਮੀ ਮੈਂ ਕਦੀ ਸ਼ਰਾਬ ਨਹੀਂ ਪੀਊਂਗਾ।
ਚੱਲ ਪੁੱਤ, ਅਸੀਂ ਕੀ ਕਹਿਣਾ ਵਾ, ਜੇ ਤੂੰ ਸਮਝ ਗਿਆ ਵਾ ਸਾਨੂੰ ਇੰਨੇ 'ਚ ਹੀ ਬੜੀ ਖੁਸ਼ੀ ਆ।
ਠੀਕ ਆ।
ਸਵੇਰ ਦਾ ਭੁੱਲਿਆ ਘਰ ਨੂੰ ਆ ਜਾਏ ਨਾ ਸ਼ਾਮ ਨੂੰ ਤੇ ਉਹਨੂੰ ਭੁੱਲਿਆ ਨਹੀਂ ਕਹਿੰਦੇ।
ਕਿਉਂ ਪ੍ਰੀਤ?
ਚਲੋ ਮੰਮੀ ਜੀ, ਅੱਜ ਤੋਂ ਬਾਅਦ ਤੁਹਾਡੇ ਸਿਰ ਦੀ ਸਹੁੰ ਲੱਗੇ ਜੇ ਮੈਂ ਤੁਹਾਡੀ ਸ਼ਰਾਬ ਪੀਵਾਂ। ਠੀਕ ਆ।
ਚੱਲ ਠੀਕ ਆ ਪੁੱਤ, ਖੁਸ਼ ਖੁਸ਼ ਰਹੋ।
ਮਹਾਰਾਜ ਦਾ ਨਾਂ ਲੈ ਤੇ ਆਪਣੀ ਜ਼ਿੰਦਗੀ ਵਧੀਆ ਸ਼ੁਰੂ ਕਰ, ਕੁਛ ਨਹੀਂ ਰੱਖਿਆ ਇਹਨਾਂ ਚੀਜ਼ਾਂ 'ਚ।
ਚਲੋ ਠੀਕ।
ਚੱਲ ਡੌਲੇ ਤੇ ਤੇਰੇ ਬਾਹਰ ਨੂੰ ਆਉਂਦੇ ਆ, ਲੈ ਆਈਏ ਫਿਰ ਸ਼ਾਮ ਨੂੰ 6 ਵਜੇ ਆਏ ਤੈਨੂੰ ਜਿੰਮ।
ਚੱਲ ਠੀਕ ਆ, ਚੱਲ ਜਾਂਦੇ ਆ।